ਦੇ ਦੇਣਗੇ ਆ ਕੇ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਸਹੋਤਾ, ਪ੍ਰਧਾਨ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਪੰਜਾਬ। ਅਸੀਂ ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਦੇ ਅਨੁਸਾਰ ਜੋ ਪੰਜਾਬ ਦਾ ਹਰ ਨਾਗਰਿਕ ਜਾਂ ਇੱਕ ਕਿਸਾਨ ਸਾਢੇ ਸਤਾਰਾਂ ਏਕੜ ਜ਼ਮੀਨ ਰੱਖ ਸਕਦਾ ਹੈ, ਤੇ ਉਹਦੇ ਨਾਲ ਨਾਲ ਪੰਚਾਇਤੀ ਜ਼ਮੀਨਾਂ ਤੇ ਪੰਜਾਬ ਸਰਕਾਰ ਦੀਆਂ ਜੋ ਜ਼ਮੀਨਾਂ ਹਰ ਸਾਲ ਠੇਕੇ ਤੇ ਦਿੱਤੀਆਂ ਜਾਂਦੀਆਂ, ਉਹਨਾਂ ਉਸ ਸਬੰਧ ਵਿੱਚ ਵੀ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜ਼ਮੀਨਾਂ ਦਾ ਠੇਕਾ ਹਰ ਸਾਲ ਕਿਰਤੀ ਬੇਜ਼ਮੀਨੇ ਲੋਕਾਂ ਨੂੰ ਦਿੱਤਾ ਜਾਵੇ, ਜਿਨ੍ਹਾਂ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ। ਹਰ ਸਾਲ ਇਹਨਾਂ ਜ਼ਮੀਨਾਂ ਦੇ ਜ਼ਿਆਦਾਤਰ ਠੇਕੇ ਜਿਹੜੇ ਲੋਕਾਂ ਕੋਲੇ ਵੀਹ ਵੀਹ, ਪੰਜਾਹ ਪੰਜਾਹ, ਸੌ ਸੌ ਏਕੜ ਜ਼ਮੀਨ ਆ, ਪਿੰਡਾਂ ਦੇ ਵਿੱਚ ਪੰਚਾਇਤ ਸੈਕਟਰੀਆਂ ਨਾਲ, ਬੀਡੀਓ ਨਾਲ ਰਲ ਕੇ ਉਹ ਲੋਕ ਹੀ ਲੈ ਜਾਂਦੇ ਆ। ਸੋ ਰਾਜਾ ਮਹਾਰਾਜਾ ਦੀਆਂ ਜਿੱਥੇ ਹਜ਼ਾਰਾਂ ਏਕੜ ਬੇਆਬਾਦ ਜ਼ਮੀਨਾਂ ਪਈਆਂ, ਬੇਕਾਰ ਪਈਆਂ, ਬੇਚਰਾਗ ਜ਼ਮੀਨਾਂ ਪਈਆਂ, ਅਸੀਂ ਸਾਰੇ ਜ਼ਿਲ੍ਹਿਆਂ ਵਿੱਚ ਜਿੱਥੇ ਮੰਗ ਪੱਤਰ ਦੇ ਰਹੇ ਹਾਂ, ਮਾਨਯੋਗ ਮੁੱਖ ਮੰਤਰੀ ਦੇ ਨਾਂ ਡਿਪਟੀ ਕਮਿਸ਼ਨਰਾਂ ਰਾਹੀਂ ਭੇਜ ਰਹੇ ਹਾਂ। ਉਹਦੇ ਵਿੱਚ ਅਸੀਂ ਲੈਂਡ ਸੀਲਿੰਗ ਐਕਟ ਤੇ ਜੋ ਗੱਲ ਕਰੀਏ ਤਾਂ ਜੇਕਰ ਪੰਜਾਬ ਸਰਕਾਰ ਉੱਨੀ ਸੌ ਬਹੱਤਰ ਦਾ ਲੈਂਡ ਸੀਲਿੰਗ ਐਕਟ ਲਾਗੂ ਕਰਦੀ ਹੈ ਤਾਂ ਪੰਜਾਬ ਦੇ ਹਰ ਨਾਗਰਿਕ ਨੂੰ ਸਾਢੇ ਤਿੰਨ ਏਕੜ ਜ਼ਮੀਨ ਮਿਲ ਸਕਦੀ ਹੈ, ਕਿਉਂਕਿ ਰਾਜਾ ਮਹਾਰਾਜਿਆਂ ਦੀ ਬੇਆਬਾਦ ਜ਼ਮੀਨ ਅਤੇ ਜਿਹੜੇ ਵੱਡੇ ਘਰਾਣੇ ਆ ਜਿਨ੍ਹਾਂ ਕੋਲੇ ਸੌ ਸੌ ਹਜ਼ਾਰਾਂ ਏਕੜ ਜ਼ਮੀਨ ਹੈ, ਔਰ ਉਹ ਲੋਕਾਂ ਤੇ ਜੇ ਲੈਂਡ ਸੀਲਿੰਗ ਐਕਟ ਲਾਗੂ ਹੁੰਦਾ ਤਾਂ ਪੰਜਾਬ ਦੇ ਹਰ ਨਾਗਰਿਕ ਨੂੰ, ਹਰ ਬੇਜ਼ਮੀਨੇ ਕਿਰਤੀ ਲੋਕਾਂ ਨੂੰ ਇਹ ਜ਼ਮੀਨ ਦਾ ਅਧਿਕਾਰ ਮਿਲ ਸਕਦਾ ਹੈ। ਮੈਂ ਮਾਣਯੋਗ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦਾ ਕਿ ਇਹ ਲੈਂਡ ਸੀਲਿੰਗ ਐਕਟ ਤੁਰੰਤ ਇਹ 'ਤੇ ਵਿਚਾਰ ਕਰਕੇ ਇਹਨੂੰ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ। ਮਾਣਯੋਗ ਮੁੱਖ ਮੰਤਰੀ ਜੀ, ਇਹ ਪੰਜਾਬ ਦੇ ਲੋਕ, ਇਹ ਉਹ ਕਿਰਤੀ ਬੇਜ਼ਮੀਨੇ ਲੋਕ ਹੈ ਜਿਨ੍ਹਾਂ ਨੇ ਤੁਹਾਨੂੰ ਬਾਨਵੇਂ ਐਮਐਲਏ ਦੇ ਕੇ ਤੁਹਾਡੀ ਸਰਕਾਰ ਬਣਾਈ, ਕਿਉਂਕਿ ਤੁਸੀਂ ਦੇਖੋ ਭਲਾ ਭੱਠਾ ਮਜ਼ਦੂਰ ਹੈ, ਭਲਾ ਖੇਤ ਮਜ਼ਦੂਰ ਹੈ, ਭਲਾ ਇਹ ਆਮ ਕਿਰਤੀ ਲੋਕ ਆ, ਨਰੇਗਾ ਮਜ਼ਦੂਰ ਹੈ। ਇਹਨਾਂ ਲੋਕਾਂ ਨੇ ਦੂਜੀਆਂ ਸਰਕਾਰਾਂ ਨੂੰ, ਦੂਜੀਆਂ ਪਾਰਟੀਆਂ ਤੋਂ ਅੱਕ ਕੇ ਤੁਹਾਨੂੰ ਬਦਲਾਅ ਦੀ ਨੀਤੀ ਨਾਲ ਪਰਿਵਾਰ ਸਮੇਤ ਲਾਈਨਾਂ 'ਚ ਖੜ ਕੇ ਵੋਟਾਂ ਪਾਈਆਂ। ਜਿਹੜੇ ਦੂਜੇ ਜਿਹੜੇ ਲੋਕ ਧਾੜਵੀ ਲੋਕ ਆ, ਜਿਨ੍ਹਾਂ ਦੀ ਤੁਸੀਂ ਹਮਾਇਤ ਕਰ ਰਹੇ ਹੋ, ਸੌ ਸੌ ਏਕੜ, ਹਜ਼ਾਰਾਂ ਏਕੜ ਜ਼ਮੀਨਾਂ ਵਾਲਿਆਂ ਦੀ, ਉਹਨਾਂ ਲੋਕਾਂ ਦੀ ਤਾਂ ਇੱਕ ਇੱਕ ਵੋਟ ਆ, ਉਹ ਵੀ ਪਾਉਣ ਨਹੀਂ ਜਾਂਦੇ। ਪੰਜਾਬ ਦਾ ਵੋਟ ਪ੍ਰਤੀਸ਼ਤ ਜਿਸ ਦਿਨ ਵੋਟਾਂ ਪੈਂਦੀਆਂ ਪੰਜਾਹ ਤੋਂ ਪਚਵੰਜਾ ਪਰਸੈਂਟ ਰਹਿ ਜਾਂਦਾ, ਕਿਉਂਕਿ ਸਿਰਫ ਗਰੀਬ ਲੋਕ ਹੀ ਵੋਟਾਂ ਪਾਉਣ ਜਾਂਦੇ ਆ। ਸੋ ਇਹਨਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਬਾਨਵੇਂ ਐਮਐਲਏ ਦਿੱਤੇ ਔਰ ਪੰਜਾਬ ਸਰਕਾਰ ਬਣਾਈ। ਅੱਜ ਤੁਹਾਡਾ ਵੀ ਹੱਕ ਬਣਦਾ ਹੈ ਕਿ ਇਹਨਾਂ ਲੋਕਾਂ ਨੂੰ ਘੱਟੋ ਘੱਟ ਇਹ ਕਾਨੂੰਨਨ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਜੇ ਇਹਨਾਂ ਦੇ ਰੈਣ ਬਸੇਰੇ ਜੋਗੀ ਜ਼ਮੀਨ ਇਹਨਾਂ ਨੂੰ ਦਿੱਤੀ ਜਾਂਦੀ ਹੈ। ਪਿੰਡਾਂ ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਲੋਕ ਆ, ਲਗਭਗ ਪਚਾਸੀ ਪਰਸੈਂਟ ਲੋਕ ਕਿਰਤੀ ਤੇ ਬੇਜ਼ਮੀਨੇ ਆ, ਜਿਨ੍ਹਾਂ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ। ਸ਼ਹਿਰਾਂ ਦੇ ਵਿੱਚ ਬਹੁਤ ਸਾਰੀ ਆਬਾਦੀ ਕਿਰਾਏ ਤੇ ਸਮਾਂ ਗੁਜ਼ਾਰ ਰਹੀ ਹੈ। ਪਿੰਡਾਂ ਦੇ ਵਿੱਚ ਵੀ ਮਰਲਾ ਮਰਲਾ, ਡੇਢ ਡੇਢ ਮਰਲੇ ਦੇ ਵਿੱਚ ਲੋਕ ਜੀਵਨ ਬਸਰ ਕਰ ਰਹੇ ਹੈ। ਸੋ ਇਹਨਾਂ ਲੋਕਾਂ ਦੀ ਮਜਬੂਰੀ ਸਮਝੋ, ਜਿਨ੍ਹਾਂ ਕੋਲੇ ਪਸ਼ੂ ਪਾਲਣਾ ਤਾਂ ਦੂਰ ਦੀ ਗੱਲ ਹੈ, ਆਪਦੇ ਰਹਿਣ ਨੂੰ ਜਗ੍ਹਾ ਹੈ ਨਹੀਂ। ਜੇਕਰ ਇਹ ਇਹਨਾਂ ਨੂੰ ਤੁਸੀਂ ਲੈਂਡ ਸੀਲਿੰਗ ਐਕਟ ਅਨੁਸਾਰ ਇਹ ਜ਼ਮੀਨਾਂ ਦੇ ਅਧਿਕਾਰ ਦੇ ਦਿੰਦੇ ਹੋ ਤਾਂ ਪੰਜਾਬ ਖੁਸ਼ਹਾਲ ਹੋ ਸਕਦਾ, ਇਹਨਾਂ ਲੋਕਾਂ ਨੂੰ ਰੁਜ਼ਗਾਰ ਵੀ ਮਿਲ ਸਕਦਾ। ਇਹ ਲੋਕ ਜੇ ਤੁਹਾਡੀ ਸਰਕਾਰ ਪਹਿਲਾਂ ਬਣਾ ਸਕਦੇ ਆ, ਫਿਰ ਵੀ ਬਣਾ ਦੇਣਗੇ। ਜੈ ਭੀਮ, ਜੈ ਭਾਰਤ।